CNW channel Ludhiana City live ਤੇ Business India TV ਦੇਖਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਯੂਨਾਈਟਿਡ ਸਾਈਕਲ 'ਚ ਆਏ ਹਾਂ ਅਸੀਂ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਇੱਕ ਤਾਂ ਭੋਗਲ ਸਾਹਿਬ ਦਾ ਜਨਮ ਦਿਨ ਆ ਤੇ ਦੂਜਾ ਕਨਵੀਨਰ ਬਣੇ ਨੇ ਤੇ ਆਓ ਗੱਲਬਾਤ ਕਰਦੇ ਆ ਵੀ ਕਿਸ ਤਰ੍ਹਾਂ।
ਅੱਜ ਸਰਦਾਰ ਅਵਤਾਰ ਸਿੰਘ ਭੋਗਲ ਜੀ ਨੂੰ UCPMA ਦਾ ਕਨਵੀਨਰ ਅਪੁਆਇੰਟ ਕੀਤਾ ਵਾ ਤੇ ਭੋਗਲ ਸਾਹਿਬ ਦਾ ਪਰਿਵਾਰ ਦਾ ਪਿਛੋਕੜ ਦੇਖੀਏ ਤਾਂ ਲੁਧਿਆਣਾ ਦੇ ਵਿੱਚ ਸਨਅਤਕਾਰ ਬਣਾਉਣ ਵਾਲਾ ਪਰਿਵਾਰ ਆ ਤੇ ਦੂਸਰਾ ਭੋਗਲ ਸਾਹਿਬ ਦਾ ਬਹੁਤ ਵੱਡਾ ਐਕਸਪੀਰੀਅੰਸ ਆ ਤੇ ਜਿਨ੍ਹਾਂ ਨੇ ਬਹੁਤ ਵੱਡੀ ਸਾਈਕਲ ਇੰਡਸਟਰੀ ਦੀ ਸੇਵਾ ਕੀਤੀ ਔਰ ਪਿਛਲੇ 2 ਸਾਲ ਯੂਨਾਈਟਿਡ ਸਾਈਕਲ ਪਾਰਟਸ ਦੀ ਟੀਮ ਦੇ ਵਿੱਚ ਰਹਿ ਕੇ ਬਹੁਤ ਵੱਡੀ ਸੇਵਾ ਕੀਤੀ। ਅੱਜ ਟੀਮ ਨੂੰ ਇਹਨਾਂ ਦੀ ਲੋੜ ਪਈ ਤੇ ਉਹ ਉਹਨਾਂ ਨੂੰ ਅਪੁਆਇੰਟ ਕੀਤਾ ਕਿ ਕਨਵੀਨਰ ਬਣ ਕੇ ਇਸ ਯੂਨਾਈਟਿਡ ਸਾਈਕਲ ਪਾਰਟਸ ਦੇ ਸਮੁੱਚੇ ਮੈਂਬਰਾਂ ਦੀ ਜਿਹੜੀ ਗਰੋਥ ਔਰ ਸਮੁੱਚੇ ਮੈਂਬਰਾਂ ਨੂੰ ਅੱਗੇ ਲੈ ਕੇ ਜਾਣਾ ਤੇ ਭੋਗਲ ਸਾਹਿਬ ਦੀ ਸਰਪ੍ਰਸਤੀ ਵਿੱਚ ਅਸੀਂ ਇਹ ਸਾਡੇ ਪ੍ਰਧਾਨ ਸਰ ਹਰਸਿਮਰਨਜੀਤ ਸਿੰਘ ਲੱਕੀ ਜੀ ਨੇ ਕੀਤਾ। ਤੇ ਜਿੱਥੇ ਭੋਗਲ ਸਾਹਿਬ ਨੂੰ ਜਨਮ ਦਿਨ ਦੀ ਮੁਬਾਰਕ ਆ, ਉੱਥੇ ਡਬਲ ਮੁਬਾਰਕ ਹੋ ਗਈ ਹੈ ਜੋ ਉਹਨਾਂ ਦੇ ਜਨਮ ਦਿਨ ਤੇ ਉਹ UCPMA ਦੇ ਕਨਵੀਨਰ ਬਣੇ ਔਰ ਇਸ ਤਰ੍ਹਾਂ ਹੀ ਉਹ ਸਾਡੀ ਇੰਡਸਟਰੀ ਨੂੰ ਅੱਗੇ ਲੈ ਕੇ ਜਾਣਗੇ। ਔਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਜਿਹੜੀ ਸਾਈਕਲ ਦੀ ਸਪੀਡ ਦੀ ਜਿਹੜੀ ਗੱਲ ਕਰਦੇ ਆ ਕਿ ਸਾਡੇ ਕੋਲੇ ਜੋਸ਼ ਤਾਂ ਹੈਗਾ, ਪਰ ਸਾਨੂੰ ਬ੍ਰੇਕਾਂ ਲਾ ਕੇ ਗਵਰਨਰ ਦਾ ਕੰਮ ਭੋਗਲ ਸਾਹਿਬ ਕਰਨਗੇ ਤੇ ਬ੍ਰੇਕਾਂ ਬਹੁਤ ਜ਼ਰੂਰੀ ਨੇ। ਕਈ ਬੰਦੇ ਸਮਝ ਗਏ ਹੋਣਗੇ ਮੈਂ ਇਹ ਗੱਲ ਕਰਦਾ ਵਾਂ ਕਿ ਭੋਗਲ ਸਾਹਿਬ ਗਵਰਨਰ ਦਾ ਕੰਮ ਕਰਨਗੇ ਸਾਡੇ ਉੱਤੇ, ਗਵਰਨਰ ਬਣ ਕੇ, ਕਿਉਂਕਿ ਜਦੋਂ ਕਿਸੇ ਗੱਡੀ ਦਾ ਕਿਤੇ ਗਵਰਨਰ ਖੁੱਲ ਜਵੇ ਤਾਂ ਤੁਸੀਂ ਦੇਖਦੇ ਹੋ ਉਹਨੂੰ ਫਿਰ ਰੋਕਿਆ ਨਹੀਂ ਜਾ ਸਕਦਾ। ਭੋਗਲ ਸਾਹਿਬ ਸਾਡੇ ਗਵਰਨਰ ਬਣ ਕੇ ਕੰਮ ਕਰਨਗੇ ਔਰ ਸਾਡੀ ਸਾਈਕਲ ਇੰਡਸਟਰੀ ਨੂੰ ਅੱਗੇ ਲੈ ਕੇ ਜਾਣਗੇ।
ਭੋਗਲ ਸਾਹਿਬ, ਤੁਹਾਨੂੰ ਦੋ ਮੁਬਾਰਕਾਂ, ਇੱਕ ਤਾਂ ਜਨਮ ਦਿਨ ਦੀ ਹੈ, ਇੱਕ ਕਨਵੀਨਰ ਬਣਨ ਦੀ ਆ।
Thank you ਜੀ। ਦੇਖੋ, ਇਹ ਐਸੋਸੀਏਸ਼ਨ ਜਿਹੜੀ ਹੈ, ਇਹ ਮੇਰੇ ਫਾਦਰ ਸਾਹਿਬ ਹੋਣੀ ਇਹਦੇ ਪਹਿਲੇ ਪ੍ਰਧਾਨ ਬਣੇ ਸੀਗੇ ਔਰ ਇਹ ਯੂਨਾਈਟ ਕਰਕੇ ਬਾਕੀ ਜਿਹੜੀਆਂ ਐਸੋਸੀਏਸ਼ਨ ਜਿਹੜੀਆਂ ਜੁੜੀਆਂ ਸੀ, ਉਹਨਾਂ ਕਰਕੇ ਇਕੱਠੀ ਕਰਕੇ ਬਣਾਈ ਗਈ ਸੀ। ਮਨੋਰਥ ਇੱਕੋ ਹੀ ਸੀ ਵੀ ਆਪਾਂ ਇਕੱਠੇ ਹੋ ਕੇ ਕੰਮ ਕਰਨਾ ਔਰ ਸਾਈਕਲ ਲਾਈਨ ਦੀ ਜਿਹੜੀ ਵਧਾਈ ਵਾਧੇ ਵਾਸਤੇ ਕੰਮ ਕਰਨਾ ਤਾਂ ਕਿ ਇਹ ਤਰੱਕੀ ਕਰ ਸਕੇ ਤੇ ਵਧੀਆ ਚੱਲ ਸਕੇ। ਪਰ ਪਿਛਲੇ ਕੁਝ ਟਾਈਮ ਤੋਂ ਸਾਡੀ ਜਿਹੜੀ ਐਸੋਸੀਏਸ਼ਨ ਦੇ ਵਿੱਚ ਕਈ ਧੜੇਬਾਜ਼ੀਆਂ ਬਣ ਗਈਆਂ ਸੀ ਕਿਸੇ ਕਾਰਨ ਦੀ ਬੰਦੇ, ਪਰ ਅਸੀਂ ਹੁਣ ਉਹੀ ਚੀਜ਼ ਨੂੰ ਕਰਕੇ ਇਕੱਠੇ ਹੋ ਕੇ ਚੱਲਣ ਦੀ ਅਸੀਂ ਸੋਚ ਰਹੇ ਹਾਂ, ਇਕੱਠੇ ਹੋ ਕੇ ਕੰਮ ਕਰੀਏ। ਜਿਹੜੇ ਬੰਦਿਆਂ ਨੇ ਨਹੀਂ ਉਹਨਾਂ ਦੇ ਸਾਡੇ ਨਾਲ ਰਲ ਕਰਨਾ ਚਾਹੁੰਦੇ, ਉਹ ਆਪਣਾ ਅਲੱਗ ਜੋ ਮਰਜ਼ੀ ਕਰਨ, ਅਸੀਂ ਉਹਨਾਂ ਤੇ ਕਹਿੰਦੇ। ਸਾਡਾ ਕੰਮ ਤਾਂ ਇਹ ਹੈ ਵੀ ਜਿਹੜੇ ਸਾਡੇ ਮੈਂਬਰ ਆ, ਉਹਨਾਂ ਦੀ ਕੋਈ ਵੀ ਪ੍ਰੋਬਲਮ ਹੈ, ਚਾਹੇ ਉਹ ਲੋਕਲ ਲੈਵਲ ਤੇ ਆ, ਚਾਹੇ ਉਹ ਸਟੇਟ ਲੈਵਲ ਤੇ ਆ ਤੇ ਚਾਹੇ ਉਹ ਇੰਟਰਨੈਸ਼ਨਲ ਆਪਣਾ ਕੰਟਰੀ ਦੇ ਪ੍ਰਧਾਨ ਮੰਤਰੀ ਦੇ ਨਾਲ ਜਾਂ ਉੱਥੇ ਸੈਂਟਰ ਸਰਕਾਰ ਨਾਲ ਹੈ, ਸਾਰਿਆਂ ਨਾਲ ਅਸੀਂ ਆਪਣੇ ਆਪਣੇ ਕੰਮ ਕਰਾਵਾਂਗੇ ਔਰ ਆਪਣੀ ਜਿਹੜੀ ਇੰਡਸਟਰੀ ਆ, ਇਹਨੂੰ ਅੱਗੇ ਵਧਾਉਣ ਵਾਸਤੇ ਕੰਮ ਕਰਾਂਗੇ। ਇਸੇ ਸੋਚ ਦੇ ਨਾਲ ਅੱਜ ਅਸੀਂ ਇਕੱਠੇ ਹੋਏ ਸੀਗੇ ਔਰ ਅੱਜ ਮੇਰਾ ਜਨਮ ਦਿਨ ਸੀ, ਇਹਨਾਂ ਨੇ ਮੈਨੂੰ ਮੁਬਾਰਕ ਦਿੱਤੀ ਆ ਤੇ ਨਾਲ ਹੀ ਨਾਲ ਮੈਨੂੰ ਇਹ ਤੋਹਫਾ ਵੀ ਦਿੱਤਾ ਆ। ਚਲੋ, ਮੇਰਾ ਫਰਜ਼ ਵੀ ਇਹੀ ਸੀਗਾ, ਜੋ ਮੇਰੇ ਬਜ਼ੁਰਗਾਂ ਨੇ ਮੈਨੂੰ ਦੱਸਿਆ ਅੱਜ ਤੱਕ, ਜੋ ਉਹ ਕਰਦੇ ਆਏ ਨੇ, ਵੀ ਐਸੋਸੀਏਸ਼ਨ ਦੇ ਵਿੱਚ ਆ ਕੇ ਆਪਣੇ ਮੈਂਬਰਾਂ ਦੀ ਔਰ ਆਪਣੇ ਬਾਕੀ ਜਿਹੜੇ ਸਾਥੀ ਆ, ਉਹਨਾਂ ਦਾ ਫਾਇਦਾ ਕਰੋ, ਉਹਨਾਂ ਦੇ ਕੰਮ ਦੇ ਵਿੱਚ ਸਾਥ ਦਿਓ ਜੀ, ਉਹਨਾਂ ਦੀਆਂ ਪ੍ਰੋਬਲਮ ਸੋਲਵ ਕਰੋ। ਉਹੀ ਅਸੀਂ ਕਰਾਂਗੇ ਸਾਰਿਆਂ ਦੇ ਨਾਲ ਮਿਲ ਕੇ ਔਰ ਮੈਨੂੰ ਉਮੀਦ ਆ ਵੀ ਸਾਡੀ ਇਹ ਸਾਰੀ ਟੀਮ ਜਿਹੜੀ ਹੈ, ਬਹੁਤ ਵਧੀਆ ਕੰਮ ਕਰੇਗੀ।
Sir, double double ਮੁਬਾਰਕਾਂ।
ਅੱਜ ਯੂਨਾਈਟਿਡ ਸਾਈਕਲ ਪਾਰਟ ਸਾਡੇ ਜਿਹੜੇ ਨਵੇਂ ਕਨਵੀਨਰ ਬਣੇ ਆ ਸਾਡੇ ਸਾਈਕਲ ਪਾਰਟ ਦੇ, ਸਰਦਾਰ ਅਵਤਾਰ ਸਿੰਘ ਜੀ ਭੋਗਲ ਜੀ ਦਾ ਜਨਮ ਦਿਨ ਸੀਗਾ ਔਰ ਸਾਰੇ ਮੈਂਬਰਾਂ ਨੇ ਬੜਾ ਧੂਮਧਾਮ ਨਾਲ ਮਨਾਇਆ।
ਜੀ, ਜੀ।
ਔਰ ਅੱਗੇ ਤੋਂ ਭੋਗਲ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਸਾਰੇ ਮੈਂਬਰਾਂ ਨਾਲ ਖੜਾਂਗਾ ਔਰ ਕੋਈ ਵੀ ਹੋਊਗਾ, ਉਹਨਾਂ ਦੇ ਕੋਲੋਂ ਟੈਕਨੋਲੋਜੀ ਲੈ ਕੇ ਅਸੀਂ ਗਾਈਡ ਕਰਨਗੇ ਸਾਨੂੰ ਟੈਕਨੋਲੋਜੀ ਔਰ ਟੈਕਨੋਲੋਜੀ ਤੁਹਾਨੂੰ ਅੱਗੇ ਮੈਂਬਰਾਂ ਨੂੰ ਡਿਲੀਵਰ ਕਰਨਗੇ ਉਹ, ਤਾਂ ਕਿ ਜਿਹੜਾ ਅੱਗੋਂ ਦਾ ਭਵਿੱਖ ਆ ਸਾਈਕਲ ਦਾ ਉਹ ਬਚਾ ਸਕੀਏ। ਇਸ ਕਰਕੇ ਮੈਂ ਇੱਕ ਵਾਰੀ ਫੇਰ ਭੋਗਲ ਸਾਹਿਬ ਨੂੰ ਬਰਥਡੇ ਦੀਆਂ ਵਧਾਈਆਂ ਦਿੰਦਾ ਤੇ ਨਾਲ ਕਨਵੀਨਰਸ਼ਿਪ ਦੀਆਂ ਵਧਾਈਆਂ।
ਬਹੁਤ ਹੀ ਸੁਹਾਵਣਾ ਦਿਨ ਹੈ ਕਿ ਸਾਨੂੰ ਦੋ ਦੋ ਖੁਸ਼ੀਆਂ ਮਿਲੀਆਂ। ਪਹਿਲੀ ਖੁਸ਼ੀ, ਸਾਡੇ ਨਵ ਨਿਯੁਕਤ ਪ੍ਰਧਾਨ ਜੀ ਲੱਕੀ ਸਾਹਿਬ ਅੱਜ ਇੱਥੇ ਆਏ ਔਰ ਆਪਣੀ ਕੁਰਸੀ ਤੇ ਅੱਜ ਉਹਨਾਂ ਨੂੰ ਸੰਭਾਲਿਆ। ਔਰ ਦੂਸਰੀ ਬਹੁਤ ਵੱਡੀ ਖੁਸ਼ੀ ਸਾਨੂੰ ਇਹ ਮਿਲੀ ਕਿ ਸਾਡੇ ਅਜ਼ੀਜ਼, ਸਾਡੇ ਅੱਜ ਦੇ ਬਣਾਏ ਹੋਏ ਕਨਵੀਨਰ, ਉਹਨਾਂ ਦਾ ਅੱਜ ਜਨਮ ਦਿਨ ਹੈ ਔਰ ਜਨਮ ਦਿਨ ਦੇ ਬਾਰੇ ਉਹਨਾਂ ਨੇ ਸਾਡੇ ਵੱਲੋਂ ਤੋਹਫਾ ਐਕਸੈਪਟ ਕੀਤਾ ਹੈ, ਉਹ ਕਨਵੀਨਰ ਦਾ। ਸਾਨੂੰ ਖੁਸ਼ੀ ਹੈ ਕਿ ਇਹਨਾਂ ਦੇ ਜਨਮ ਦਿਨ ਤੇ ਉਹਨਾਂ ਨੇ ਤੋਹਫਾ ਸਾਡਾ ਐਕਸੈਪਟ ਕੀਤਾ ਹੈ ਔਰ ਉਮੀਦ ਹੈ ਕਿ ਜੋ ਇਹਨਾਂ ਦੇ ਬਜ਼ੁਰਗ ਕਰਦੇ ਆ ਰਹੇ ਨੇ, ਕਿਉਂਕਿ ਅੱਜ ਅਸੀਂ ਅਗਰ ਆਪਣੇ ਆਪ ਨੂੰ ਅਗਰ ਸਾਈਕਲ ਇੰਡਸਟਰੀਸਟ ਕਹਿੰਦੇ ਹਾਂ, ਵਾਈਟ ਕਾਲਰ ਪਾ ਕੇ ਅਸੀਂ ਅਗਰ ਇੱਥੇ ਬੈਠੇ ਆ ਤੇ ਇਹਨਾਂ ਦੇ ਬਜ਼ੁਰਗਾਂ ਦਾ, ਇਹਨਾਂ ਦੇ ਦਾਦਾ ਜੀ ਦਾ ਔਰ ਇਹਨਾਂ ਦੇ ਪਿਤਾ ਜੀ ਦੀ ਮਿਹਰਬਾਨੀ ਹੈ, ਕਿਉਂਕਿ ਉਹਨਾਂ ਨੇ ਉਸ ਵਕਤ ਇੰਡਸਟਰੀ ਸ਼ੁਰੂ ਕੀਤੀ ਜਦੋਂ ਅੰਗਰੇਜ਼ ਸਾਨੂੰ ਇੰਡਸਟਰੀ ਕਰਨ ਨਹੀਂ ਸੀ ਕਰਨ ਦਿੰਦੇ। ਉਹਨਾਂ ਨੇ ਉਸ ਵਕਤ ਇੰਡਸਟਰੀ ਸ਼ੁਰੂ ਕੀਤੀ ਔਰ ਧੀਰੇ ਧੀਰੇ ਅਸੀਂ ਇੱਥੋਂ ਤੱਕ ਪਹੁੰਚੇ ਕਿ ਅੱਜ ਅਸੀਂ ਦੁਨੀਆ ਦੇ 2 ਨੰਬਰ ਤੇ ਸਾਈਕਲ ਬਣਾਉਂਦੇ ਹਾਂ। ਔਰ ਅਗਰ ਇਹਨਾਂ ਦਾ ਸਾਨੂੰ ਇਸ ਤਰ੍ਹਾਂ ਹੀ ਜਿਵੇਂ ਪਹਿਲਾਂ ਸਾਥ ਰਿਹਾ ਤੇ ਅਸੀਂ ਚਾਈਨਾ ਦੇ ਬਰਾਬਰ ਸਾਈਕਲ ਬਣਾ ਕੇ ਦਿਖਾਵਾਂਗੇ। ਇਹ ਅਸੀਂ ਇਹਨਾਂ ਨੂੰ ਨਹੀਂ, ਇਹ ਸਾਨੂੰ ਤਰੀਕਾ ਦੱਸਣਗੇ, ਕਿਉਂਕਿ ਇਹ ਜ਼ਿਆਦਾ ਤਜਰਬੇਕਾਰ ਨੇ। ਇਹਨਾਂ ਦੇ ਨਾਲ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਔਰ ਦੁਆ ਕਰਨਾ ਕਿ ਤੰਦਰੁਸਤ ਰਹਿਣ, ਤੰਦਰੁਸਤ ਰਹਿਣ ਔਰ ਇਸ ਤਰ੍ਹਾਂ ਹੀ ਲੰਬੀ ਉਮਰ ਇਹਨਾਂ ਦੀ ਹੋਵੇ ਔਰ ਇਸ ਤਰ੍ਹਾਂ ਹੀ ਇੰਡਸਟਰੀ ਦੀ ਸੇਵਾ ਕਰਦੇ ਰਹਿਣ।
ਕਨਵੀਨਰ ਬਣੇ ਤੇ ਜਨਮ ਦਿਨ ਵੀ ਆ ਅਵਤਾਰ ਸਿੰਘ ਭੋਗਲ ਜੀ ਦਾ, ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਵੀ ਜਰਾ ਇੱਕ ਟੁਕੜਾ ਕੇਕ ਦੇ।
ਅੱਜ ਸਾਈਕਲ ਇੰਡਸਟਰੀ ਦੀ ਮਾਂ UCPMA ਦੇ ਵਿੱਚ ਕਰਮਯੋਗੀ ਭੋਗਲ ਸਾਹਿਬ ਦੇ ਪੋਤਰੇ
ਦੇ ਕੇਕ ਬਸ ਬਸ।
ਤੇ ਭੋਗਲ ਸਾਹਿਬ ਦਾ ਅੱਜ ਇੱਥੇ ਜਨਮ ਦਿਨ ਸੀ, ਉਹਦੀਆਂ ਉਹਨਾਂ ਨੂੰ ਵਧਾਈਆਂ ਦਿੰਦਾ ਔਰ ਉਹਦੇ ਨਾਲ ਨਾਲ UCPMA ਦੀ ਜੋ ਉਹਨਾਂ ਨੂੰ ਕਨਵੀਨਰ ਸ਼ਿਪ ਉਹਨਾਂ ਨੇ ਪ੍ਰਵਾਨ ਕੀਤੀ ਆ, ਉਹਦੇ ਲਈ ਵੀ ਉਹਨਾਂ ਨੂੰ ਵਧਾਈਆਂ ਦਿੰਦਾ ਔਰ ਇਸ ਪਰਿਵਾਰ ਨੂੰ ਵਧਾਈਆਂ ਦਿੰਦਾ। ਜਿਸ ਤਰ੍ਹਾਂ ਇਹ ਆਪ ਡਰੈਸ ਅਪ ਰਹਿੰਦੇ ਨੇ, ਉਸੇ ਤਰ੍ਹਾਂ ਇਹ ਕੁਆਲਿਟੀ ਮਾਈਂਡਡ ਨੇ। ਇੱਕ ਕੁਆਲਿਟੀ ਮਾਈਂਡਡ ਹੋਣਾ ਅੱਜ ਦੇ ਯੁੱਗ ਵਿੱਚ ਬਹੁਤ ਵੱਡੀ ਗੱਲ ਹੈ, ਜੋ ਇਹ ਇਸ ਪਰਿਵਾਰ ਨੇ ਐਕਸੈਪਟ ਕੀਤੀ ਹੈ, ਜਿਸ ਦੇ ਨਾਲ ਸਾਡਾ ਦੁਨੀਆ ਦੇ ਵਿੱਚ ਸਾਡੀ ਸਾਈਕਲ ਇੰਡਸਟਰੀ ਦਾ ਨਾਮ ਹੈ। ਇਸ ਕਰਕੇ ਮੈਂ ਜਿੱਥੇ ਉਹਨਾਂ ਨੂੰ ਤੇ ਟ੍ਰਿਪਲ ਟ੍ਰਿਪਲ ਵਧਾਈਆਂ ਦਿੰਦਾ, ਉੱਥੇ ਆਸ ਕਰਦਾ ਕਿ ਸਾਡੀ ਜਿਹੜੀ ਇਹ UCPMA, ਜਿਹੜੀ ਮਾਂ ਸਾਡੀ ਸਾਈਕਲ ਇੰਡਸਟਰੀ ਦੀ, ਉਹ ਹੋਰ ਤਰੱਕੀਆਂ ਕਰੂਗੀ, ਬੁਲੰਦੀਆਂ ਕਰੂਗੀ। ਬਹੁਤ ਬਹੁਤ ਧੰਨਵਾਦ ਬਾਈ।
ਮੈਂਟਰ ਔਰ ਸਾਡੇ ਸਿਰ ਤੇ ਜਿਹੜਾ ਹੱਥ ਹੈ, ਹਮੇਸ਼ਾ ਆਸ਼ੀਰਵਾਦ ਹੁੰਦਾ ਹੈ, ਕੇ ਕੇ ਸੇਠ ਸਾਹਿਬ, ਵੱਡੇ ਵੀਰ ਜਤਿੰਦਰ ਮਿੱਤਲ ਜੀ, ਕੁਲਮੀਤ ਕੁਮਾਰ ਜੀ, ਪੱਪੂ ਨਾਇਕ ਜੀ। ਪੱਪੂ ਨਾਇਕ ਜਾਣ ਕੇ ਕਿਹਾ ਵੀ ਸਾਰੇ ਪੱਪੂ ਕਰਕੇ ਜਾ। ਨਹੀਂ ਨਹੀਂ ਨਹੀਂ, ਉਸ ਦਿਨ ਸੇਠ ਸਾਹਿਬ ਤੇ ਉਸ ਸਟੇਜ ਤੇ ਕੀ ਨੇ ਰਜਿੰਦਰ ਨਾਇਕ, ਕਿਸੇ ਨੂੰ ਪਤਾ ਹੀ ਨਹੀਂ। ਜਿਹੜੇ ਪੱਪੂ ਨਾਇਕ ਨੇ, ਸਭ ਤਾਲੀਆਂ ਮਾਰਨੀ ਸ਼ੁਰੂ ਕਰ। ਦੇਖੋ, ਕੁਝ ਇਹਨਾਂ ਦਾ ਵੀ ਇੱਕ ਆਰਟ ਹੈ ਔਰ ਇਹਨਾਂ ਤੋਂ ਸਿੱਖਣਾ ਪੈਂਦਾ ਹੈ। ਜੋ ਇਹਨਾਂ ਨੇ ਮਿਹਨਤ ਸਾਹਮਣੇ ਕੀਤੀ ਹੈ, ਸੇਠ ਸਾਹਿਬ ਤੋਂ ਲੈ ਕੇ ਮੈਂ ਕਿੰਨਾ ਕਿੰਨਾ ਨਾਮ ਲਵਾਂ, ਇਸ ਟੀਮ ਨੂੰ ਫਤਿਹ ਕਰਾਉਣ ਦੀ ਔਰ ਦੁਬਾਰਾ ਇਸ UCPMA ਵਿੱਚ ਲੈ ਕੇ ਆਉਣ ਦੀ ਤਹਿ ਦਿਲੋਂ ਬਹੁਤ ਧੰਨਵਾਦੀ ਹਾਂ। ਥੋੜਾ ਮਨ ਖਰਾਬ ਵੀ ਹੋਇਆ ਵੀ ਜਦੋਂ ਸਾਡੇ ਸਭ ਦੇ ਵੱਡੇ ਵੀਰ ਅਵਤਾਰ ਭੋਗਲ ਜੀ ਔਰ ਜੀ ਜੈ ਜੀ, ਉਹਨਾਂ ਦਾ ਨਾਮ ਆਸ਼ਵਾਸਨ ਉਸ ਦਿਨ ਵੀ ਦਵਾਇਆ ਸੀ, ਅੱਜ ਵੀ ਦਵਾਉਂਦਾ ਵੀ ਇਹ ਸਾਡੇ ਤੋਂ ਅੱਗੇ ਨੇ, ਟੀਮ 'ਚ ਪਹਿਲੇ ਨੇ। ਮੈਂ ਤਾੜੀਆਂ ਮਾਰ ਕੇ ਸਭ ਨੂੰ ਕਹਾਂਗਾ ਵੀ ਜੋ ਇਹਨਾਂ ਦੀ ਕੰਟਰੀਬਿਊਸ਼ਨ ਹੈਗੀ ਹੈ, ਇਹਨਾਂ ਕਰਕੇ ਅਸੀਂ ਜਿੱਤੇ ਹਾਂ, ਮੈਂ ਇਹਨਾਂ ਕਰਕੇ ਜਿੱਤਿਆ। ਇਹ ਮੈਂ 100% ਕਹਿਣਾ ਔਰ ਮੰਨਦਾ। ਔਰ ਭੋਗਲ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਹਮੇਸ਼ਾ ਆਸ਼ੀਰਵਾਦ ਦਿੱਤਾ, ਅੱਛੀਆਂ ਗੱਲਾਂ, ਸਿੱਖਿਆਵਾਂ ਦੱਸੀਆਂ ਔਰ ਸਹੀ ਤਰੀਕਾ ਦੱਸਿਆ ਐਸੋਸੀਏਸ਼ਨ ਚਲਾਉਣ ਦਾ। ਔਰ ਇਹੀ ਤੁਹਾਡੇ ਤੋਂ ਅਸੀਂ ਗੁਜ਼ਾਰਿਸ਼ ਵੀ ਹੈ, ਰਿਕੁਐਸਟ ਵੀ ਹੈ, ਉਮੀਦ ਵੀ ਕਰਦੇ ਹਾਂ ਤੁਸੀਂ ਸਾਡੇ ਨਾਲ ਇਸ ਲਈ ਸਾਨੂੰ ਆਪਣੀ ਜਿਹੜੀ ਨੌਲੇਜ ਦਾ ਭੰਡਾਰ ਹੈ ਜ਼ਰੂਰ ਦਿਓ। ਇਹ ਟੀਮ ਤੁਹਾਡੀ ਹੈ ਔਰ ਤੁਸੀਂ ਟੀਮ ਚਲਾਣੀ ਹੈ ਔਰ ਤੁਸੀਂ ਇਹ ਤੁਹਾਡੀ ਟੀਮ, ਅਸੀਂ ਤੁਹਾਡੀ ਟੀਮ ਦੇ ਵਿੱਚ ਹਾਂ। ਸੋ ਦਿਲ ਆਪਣੇ ਪੂਰੇ ਤਹਿ ਦਿਲੋਂ ਇਹ ਇੱਕ ਜ਼ਰੂਰ ਕਹਾਂਗਾ ਵੀ ਭੋਗਲ ਸਾਹਿਬ ਵਰਗੀ ਸਿੰਸੀਅਰ ਔਰ ਓਨੈਸਟ ਪਰਸਨੈਲਿਟੀ ਮੈਂ ਆਪਣੀ ਪੂਰੀ ਜ਼ਿੰਦਗੀ 'ਚ ਨਹੀਂ ਦੇਖੀ। 2 ਸਾਲ ਰਿਹਾ, ਬਹੁਤ ਵਧੀਆ ਇਹਨਾਂ ਨੇ ਮੈਨੂੰ ਪਿਆਰ ਦਿੱਤਾ ਔਰ ਛੋਟੇ ਭਰਾ ਵਾਂਗ ਇਕੱਠੇ ਟਰੈਵਲ ਵੀ ਕੀਤਾ ਸੀ। ਕਈਆਂ ਨੇ ਗਲਤ ਅਫਵਾਹਾਂ ਫੈਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੂੰਹ ਤੋੜ ਜਵਾਬ ਇਹਨਾਂ ਨੇ ਦਿੱਤਾ ਵੀ ਲੱਕੀ ਤੇ ਮੇਰੇ ਦੇ ਵਿੱਚ ਤਾਂ ਕੋਈ ਫਰਕ ਨਹੀਂ, ਭਰਾ ਵਾ, ਛੋਟਾ ਭਰਾ ਹੈ ਮੇਰਾ। ਔਰ ਜਿਹਨੂੰ ਤਕਲੀਫ ਹੈ ਉਹ ਆਏ, ਮੈਨੂੰ ਕੋਈ ਤਕਲੀਫ ਨਹੀਂ ਲੱਕੀ ਤੋਂ। ਤਾਂ ਇਹ ਹੁੰਦਾ ਜੀ ਆਪਣਾਪਨ। ਮੈਂ ਹੁਣ ਵਿਦਆਊਟ ਵੇਸਟਿੰਗ ਟਾਈਮ ਮੈਂ ਸੇਠ ਸਾਹਿਬ ਨੂੰ ਕਹਾਂਗਾ, ਸੇਠ ਸਾਹਿਬ, ਇਹਨਾਂ ਦੀ ਆਪਾਂ ਪਹਿਲੇ ਕੇਕ
ਜਿਹੜੀ ਇੱਥੇ ਬੈਠੀ ਹੈ ਔਰ ਜਿਹੜੇ ਨਹੀਂ ਵੀ ਅੱਜ ਆਏ, ਉਹਨਾਂ ਸਾਰਿਆਂ ਨੂੰ ਅੱਜ ਪਹਿਲੀ ਵਾਰੀ ਇੱਥੇ ਇਕੱਠੇ ਹੋਣ ਦੀ ਬਹੁਤ ਬਹੁਤ ਵਧਾਈ ਹੈ। ਉਮੀਦ ਹੈ ਕਿ ਇਹ ਜਿਹੜੇ 2 ਸਾਲ ਨੇ, ਇਹ ਲੱਕੀ ਜੀ ਦੀ, ਸਾਡੇ ਪ੍ਰਧਾਨ ਜੀ ਦੀ, ਲੱਕੀ ਜੀ ਤਾਂ ਕਿਉਂਕਿ ਅਸੀਂ ਪਿਆਰ ਨਾਲ ਇਹਨਾਂ ਨੂੰ ਲੱਕੀ ਜੀ ਕਹਿੰਦੇ ਆ, ਅਸੀਂ ਇਹਨਾਂ ਦੇ ਨਾਲ ਮੋਢੇ ਤੇ ਮੋਢਾ ਰਲਾ ਕੇ ਅਸੀਂ 2 ਸਾਲ ਵਾਅਦਾ ਕਰਦੇ ਹਾਂ ਕਿ ਜਿੱਥੇ ਵੀ ਇਹ ਕਹਿਣਗੇ ਅਸੀਂ ਖੜੇ ਹੋਵਾਂਗੇ। ਅਸੀਂ ਸਾਰੇ, ਮੈਂ ਸਾਰਿਆਂ ਦੀ ਤਰਫ ਤੋਂ ਗੱਲ ਕਰ ਰਿਹਾ ਔਰ ਇਹ ਰਿਕੁਐਸਟ ਕਰਾਂਗਾ ਕਿ ਇਸ ਐਸੋਸੀਏਸ਼ਨ ਨੂੰ ਸਾਇੰਟੀਫਿਕ ਤਰੀਕੇ ਨਾਲ ਚਲਾਓ ਔਰ ਹਰ ਤਰ੍ਹਾਂ ਦੀ ਸੀਨੀਅਰ ਤੁਹਾਡੇ ਨਾਲ ਨੇ, ਗਾਈਡੈਂਸ ਲਓ, ਨਾਲ ਚਲਾਓ, ਬੁਲਾਓ, ਜੋ ਮਰਜ਼ੀ। ਮੈਨੂੰ ਯਾਦ ਹੈ ਕਿ ਜਦੋਂ ਪਿਛਲੇ ਤੋਂ ਪਿਛਲੇ ਉਹ ਆਹ ਚਾਰ ਲੈਟਰਸ ਨੇ ਜੀ ਡਰਾਫਟ ਕਰਕੇ ਦਿਓ, ਮੈਂ ਇੱਥੇ ਆਉਣਾ, ਚਾਰ ਲੈਟਰਸ ਡਰਾਫਟ ਕਰਕੇ ਕਿ ਯਾਰ ਪੋਸਟ ਕਰ ਦਿਓ। ਸੋ ਇਸ ਤਰ੍ਹਾਂ ਸਾਰਿਆਂ ਨੂੰ ਕੰਮ ਵੰਡ ਕੇ, ਪਰ ਅਸੀਂ ਰਿਕੁਐਸਟ ਕਰਾਂਗੇ ਕਿ ਪ੍ਰਧਾਨ ਜੀ ਦੇ ਕਹਿਣ ਤੇ ਜ਼ਰੂਰ ਇੱਥੇ ਆਉਣ ਔਰ ਆ ਕੇ ਸੋਲਰ ਜਿਹੜੀ ਅੱਜ ਦੀ ਜ਼ਰੂਰਤ ਹੈ ਕਾਰਖਾਨੇ, ਉਹ ਸਾਨੂੰ ਗਾਈਡੈਂਸ ਦੇ। ਮਿੱਤਲ ਸਾਹਿਬ ਬੈਠੇ ਨੇ, ਇਹਨਾਂ ਦੇ ਬਾਰੇ ਤੇ ਕਹਿਣਾ ਵੀ, ਕੁਝ ਕਹਿਣਾ ਵੀ ਹੈ ਜਿਵੇਂ ਸੂਰਜ ਬਾਰੇ ਕੁਝ ਕਹਿਣਾ ਹੋਵੇ, ਉਹਦੀ ਰੋਸ਼ਨੀ ਤੇ ਪਲ ਪਲ ਜਗ੍ਹਾ ਜਗ੍ਹਾ ਪਹੁੰਚ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸੈਂਟਰ ਦੇ ਵਿੱਚ ਜਿਹੜੀ ਗਵਰਨਮੈਂਟ ਹੈ, ਉਹ ਇਹਨਾਂ ਦੀ ਪਾਰਟੀ ਦੀ ਹੈ। ਔਰ ਸਾਨੂੰ ਜਿਹੜੀ MSME ਦੇ ਜਿਹੜੇ ਫਾਇਦੇ ਨੇ, ਉਹ ਸੈਂਟਰ ਤੋਂ ਜ਼ਿਆਦਾ ਨੇ। ਉਹ ਇਸ ਵਾਸਤੇ ਅਸੀਂ ਰਿਕੁਐਸਟ ਕਰਾਂਗੇ ਕਿ ਲੀਡ ਕਰਨ ਸਾਡੇ ਡੈਲੀਗੇਸ਼ਨ ਨੂੰ 2 ਸਾਲ ਵਾਸਤੇ। ਉਹ ਬੈਠੇ ਨੇ ਸਾਡੇ ਖਜ਼ਾਨਾ ਮੰਤਰੀ, ਉਹ ਉਮੀਦ ਹੈ ਕਿ ਮੈਂ ਰਿਕੁਐਸਟ ਕਰਾਂਗਾ ਕਿ ਖਜ਼ਾਨੇ ਨੂੰ ਵਧਾਇਆ ਜੇ ਭਾਵੇਂ ਨਾ, ਪਰ ਖਰਚ ਕਰਿਆ ਜੇ, ਖਰਚ ਕਰਿਆ ਜੇ ਕਿੱਥੋਂ ਕੰਪਿਊਟਰ ਸੈਂਟਰ ਤੇ, ਟੈਸਟਿੰਗ ਫੈਸਿਲਿਟੀਜ਼ ਤੇ, ਇਹਨਾਂ ਚੀਜ਼ਾਂ ਤੇ ਖਰਚ ਕਰਿਆ ਜੇ। ਤਾਂ ਅਸੀਂ ਕੋਈ ਦੁਕਾਨਦਾਰ ਨਹੀਂ ਕਿ ਅਸੀਂ ਆਪਣੇ ਪੈਸੇ ਨੂੰ ਵਧਾਈਏ। ਅਸੀਂ ਤਾਂ ਚਾਹੁੰਦੇ ਹਾਂ ਅਸੀਂ ਸਾਰੇ ਰਲ ਕੇ ਇਕੱਠੇ ਕਰੀਏ ਔਰ ਇਕੱਠੇ ਕਰਕੇ ਇਹਨੂੰ ਖਰਚ ਕਰੀਏ for the benefit of industry. ਇਹ ਬੈਠੇ ਨੇ ਮੇਰੇ ਪੱਪੂ ਸਾਹਿਬ, ਪੱਪੂ ਕੋਲ ਅੱਛਾ ਲੱਗਦਾ ਹੈ, ਅੱਛਾ ਲੱਗਦਾ ਹੈ ਮੈਨੂੰ ਵੀ, ਖਾਸ ਕਰ ਅੱਛਾ ਲੱਗਦਾ ਹੈ ਕਿ ਉਹ ਮੇਰਾ ਛੋਟਾ ਭਰਾ ਹੈ। ਬਾਕੀ ਮਨਪ੍ਰੀਤ ਸਾਹਿਬ ਬੈਠੇ ਨੇ, ਸੱਜਣ ਬੈਠੇ ਨੇ, ਅਜੀਤ ਰਾਜ ਜੀ ਬੈਠੇ ਨੇ, ਸਾਰੇ ਸਾਰੇ ਟੀਮ ਅਸੀਂ ਰਲ ਕੇ 2 ਸਾਲ ਇਕੱਠੇ ਗੁਜ਼ਾਰੀਏ। ਪਰ ਅੱਜ ਦਾ ਦਿਨ ਇੱਕ ਬਹੁਤ ਹੀ ਸੁਹਾਵਣਾ ਦਿਨ ਹੈ ਕਿ ਸਾਡਾ ਛੋਟਾ ਭਰਾ ਦਾ ਅੱਜ ਜਨਮ ਦਿਨ ਹੈ ਔਰ ਇਸੇ ਵਾਸਤੇ ਅੱਜ ਆ ਗਈ ਯਾਰ ਪਹਿਲੇ ਛੋਟੀ ਜਿਹੀ ਗੈਦਰਿੰਗ ਅਸੀਂ ਕਰੀਏ ਤਾਂ ਕਿ ਇਹਨਾਂ ਨੂੰ ਆਸ਼ੀਰਵਾਦ, ਮੈਂ ਤੇ ਆਸ਼ੀਰਵਾਦ ਵਾਪਸ ਕਹਾਂਗਾ, ਤੁਸੀਂ ਸਾਰੇ ਵੈਲ ਵਿਸ਼ਿਜ਼ ਕਿਹਾ ਜੀ। ਇਹਨਾਂ ਦਾ, ਇਹਨਾਂ ਦੇ ਖਾਨਦਾਨ ਦਾ ਸਾਈਕਲ ਇੰਡਸਟਰੀ ਤੇ ਅਹਿਸਾਨ ਕਿਸੇ ਨੂੰ ਭੁੱਲਣਾ ਨਹੀਂ ਚਾਹੀਦਾ। ਕਰਮਚੰਦ ਭੋਗਲ ਜੀ ਦੇ ਅਸੀਂ ਅੱਜ ਅਗਰ ਕਾਰਖਾਨੇਦਾਰ ਬਣੇ ਹਾਂ, ਅੱਜ ਅਸੀਂ ਸਾਈਕਲ ਇੰਡਸਟਰੀ ਦੇ ਅਗਰ ਕਾਰਖਾਨੇਦਾਰ ਬਣੇ ਹਾਂ ਤੇ ਇਨੀਸ਼ੀਏਟ ਕਿੱਥੋਂ ਹੋਇਆ? ਸ਼੍ਰੀ ਕਰਮਚੰਦ ਸਿੰਘ ਭੋਗਲ। ਉੱਥੋਂ ਚੱਲ ਕੇ ਅਸੀਂ ਲੋਕ ਅੱਜ ਜਿਵੇਂ ਵਾਈਟ ਕਾਲਰ ਪਾ ਕੇ ਆਉਂਦੇ ਤੇ ਹੋ ਸਕਦਾ ਅਸੀਂ ਲੋਕ ਕਿਤੇ ਨੌਕਰੀ ਕਰ ਰਹੇ ਹੁੰਦੇ।
ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ। ਇਹਦੇ ਅੱਗ ਲਾਵਾਂਗੇ, ਇਹਦੇ ਅੱਗ ਲਾਵਾਂਗੇ।
ਸਾਂਭ ਕੇ ਰੱਖ ਲਓ।
ਚੰਮਚ ਅੱਡੇ ਚਮਚ।
ਮੱਕੜ ਸਾਹਿਬ ਨਾਲ ਆਇਓ। ਮੱਕੜ ਸਾਹਿਬ, ਇੱਕ ਮਿੰਟ, ਇੱਕ ਮਿੰਟ। ਮੱਕੜ ਸਾਹਿਬ ਦੇਖਦੇ ਹੀ ਨਹੀਂ ਹੈਗੇ।